ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਦਿਨ ਸੈਟਰਡੇ। ਆਪਾਂ ਲੋ ਜੀ ਉੱਠ ਗਏ ਜੀ ਜਲਦੀ ਤੇ ਮਿਲੋ ਜੀ ਮੇਰੇ ਬਾਬਾ ਜੀ ਨੂੰ। ਆਪਾਂ ਨੇ ਧੂਪ ਬੱਤੀ ਵਗੈਰਾ ਕਰ ਲਈ, ਸਾਰਾ ਕੰਮ ਕੰਪਲੀਟ ਕਰ ਲਿਆ ਬਾਬਾ ਜੀ ਦੇ ਓਟ ਆਸਰੇ ਨਾਲ। ਤੇ ਲਓ ਜੀ, ਤੁਸੀਂ ਵੀ ਦਰਸ਼ਨ ਕਰੋ। ਤੇ ਲਓ ਜੀ, ਕਰਦੇ ਹਾਂ ਜੀ ਦਿਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਇੱਧਰ ਆਪਣਾ ਸੁਖਮਨੀ ਸਾਹਿਬ, ਇੱਧਰ ਪਾਠ ਚੱਲਦਾ ਜੀ ਹਰਿਮੰਦਰ ਸਾਹਿਬ ਤੋਂ। ਤੇ ਲਓ ਜੀ, ਆਪਣੇ ਹੋ ਗਈ ਜੀ ਬਾਰਿਸ਼ ਥੋੜ੍ਹੀ ਜਿਹੀ। ਬਾਹਰ ਦਾ ਵਿਊ ਚੈੱਕ ਕਰ ਲਓ। ਕੱਪੜੇ ਆਪਾਂ ਨੇ ਅੰਦਰ ਸੁੱਕਣੇ ਪਾਤੇ ਸੀਗੇ ਤੇ ਮੈਂ ਤੁਹਾਨੂੰ ਬਾਹਰ ਦਾ ਦਿਖਾਉਂਦੀ ਹਾਂ ਜੀ। ਤੇ ਲਓ ਜੀ, ਦੇਖੋ ਇੱਧਰ ਸਵੇਰੇ ਸਵੇਰੇ ਆ ਗਏ ਜੀ, ਪਤਾ ਨਹੀਂ ਜੀ ਕੌਣ ਹੈ ਜੀ ਕੌਣ ਨਹੀਂ। ਤੇ ਦੇਖੋ ਜੀ, ਆਪਣੇ ਕਿੰਨੀ ਬਾਰਿਸ਼ ਹੋਈ ਹੈ। ਦੇਖੋ ਜੀ, ਕਿੰਨਾ ਸਾਰਾ ਪਾਣੀ ਖੜ੍ਹਾ ਹੈ ਜੀ ਇੱਧਰ ਵੀ। ਤੇ ਦੇਖੋ ਜੀ ਉੱਧਰ ਦਾ ਵਿਊ ਤੇ ਇੱਧਰ ਦਾ ਵੀ ਦੇਖੋ ਜੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਉੱਪਰ ਦਾ ਵਿਊ ਚੈੱਕ ਕਰਵਾ ਕੇ ਆਉਂਦੀ ਹਾਂ ਜੀ, ਕੋਠੇ ਦੇ ਉੱਪਰ ਦਾ। ਤੇ ਲਓ ਜੀ, ਪਾਣੀ ਬਹੁਤ ਖੜ੍ਹਾ ਹੈ ਤੇ ਚੱਲਦੇ ਹਾਂ ਜੀ ਉੱਪਰ ਨੂੰ। ਤੇ ਲਓ ਜੀ, ਇੱਧਰ ਕਬੂਤਰ ਆਪਣੇ ਆ ਗਏ ਨੇ ਸਵੇਰੇ ਸਵੇਰੇ। ਤੇ ਉੱਪਰ ਦਾ ਮਾਹੌਲ ਚੈੱਕ ਕਰੋ ਜੀ। ਅੱਜ ਵੀ ਬੱਦਲਵਾਈ ਹੈਗੀ ਹੈ ਜੀ, ਬਾਰਿਸ਼ ਸ਼ਾਇਦ ਆਊਗੀ ਜੀ ਦੁਬਾਰਾ ਤੋਂ। ਚਲੋ, ਫਰੈਸ਼ ਜਿਹਾ ਹੋ ਗਿਆ ਜੀ, ਬਹੁਤ ਸੋਹਣਾ ਏਰੀਆ ਹੋ ਗਿਆ। ਤੇ ਲਓ ਜੀ, ਇੱਧਰ ਆਪਣੀ ਟੈਂਕੀ ਹੋ ਗਈ ਫੁੱਲ ਪਾਣੀ ਦੀ, ਭਰ ਲਿਆ ਜੀ ਸਾਰਾ ਹੀ। ਉਧਰ ਪਰਾਂ ਤੱਕ ਦਾ ਵਿਊ ਤੁਸੀਂ ਰੋਜ਼ ਦੇਖਦੇ ਹੀ ਹੋ ਜੀ, ਤੇ ਕੁਛ ਨਵਾਂ ਨਹੀਂ। ਤੇ ਅੱਜ ਆਪਾਂ ਨੇ ਜਾਣਾ ਜੀ ਬੇਟੀ ਦੇ ਟੈਸਟ ਕਰਵਾਉਣ ਵਾਸਤੇ। ਤੇ ਲਓ ਜੀ, ਖਾਲੀ ਪੇਟ ਟੈਸਟ ਹੋਣਗੇ ਜੀ। ਤੇ ਹੁਣ ਆਪਾਂ ਚੱਲੇ ਹਾਂ ਹਸਪੀਟਲ ਨੂੰ। ਹਸਪੀਟਲ ਦੇਖਦੇ ਹਾਂ ਜੀ ਆ ਕੇ, ਫਿਰ ਕਿਆ ਆਉਂਦੀਆਂ ਰਿਪੋਰਟਾਂ, ਸਾਰੀ ਤੁਹਾਨੂੰ ਕਲੀਅਰ ਕਰੂੰਗੀ ਜੀ ਗੱਲਬਾਤ। ਸਭ ਤੋਂ ਪਹਿਲਾਂ ਆਪਾਂ ਬੇਟੀ ਦੀਆਂ ਰਿਪੋਰਟਾਂ ਵਗੈਰਾ ਕਰਵਾ ਲਿਆ ਜੀ। ਦੇਖੋ ਜੀ, ਇੱਧਰ ਕੁੱਤੇ ਵਗੈਰਾ ਕਿੰਨਾ ਇੰਜੋਏ ਕਰਦੇ ਨੇ, ਵਧੀਆ ਇਹਨਾਂ ਨੂੰ ਵਧੀਆ ਲੱਗਦਾ ਜੀ ਇੱਥੇ ਘੁੰਮਣਾ ਫਿਰਨਾ ਵਿਚਾਰਿਆਂ ਨੂੰ। ਤੇ ਉੱਧਰ ਸੜਕ ਤੇ ਦੇਖੋ, ਥੋੜ੍ਹੀ ਥੋੜ੍ਹੀ ਟ੍ਰੈਫਿਕ ਲੱਗ ਪਈ ਜੀ ਹੁਣ। ਤੇ ਆਪਾਂ ਕਰਾਂਗੇ ਜੀ ਸਾਰੇ ਦਿਨ ਦੇ ਜੇ ਜੋ ਜੋ ਆਪਾਂ ਨੇ ਦਿਨ ਵਿੱਚ ਕੀਤਾ, ਸਾਰਾ ਹੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਜੀ, ਕੀ ਕੀ ਕਰਦੀ ਹੁੰਦੀ ਹਾਂ ਜੀ ਮੈਂ ਸਾਰੀ ਦਿਹਾੜੀ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ। ਦੇਖੋ ਜੀ, ਸਾਰੇ ਜਾਨਵਰ, ਚਿੜੀ ਜਾਨਵਰ ਸਾਰੇ ਖੁਸ਼ ਹੋਏ ਪਏ ਨੇ। ਤੇ ਸਾਹਮਣੇ ਦੇਖੋ ਜੀ। ਤੇ ਹੁਣ ਮੈਂ ਚੱਲਦੀ ਹਾਂ ਜੀ ਥੱਲੇ ਨੂੰ।
ਤੇ ਲਓ ਜੀ, ਅਸੀਂ ਚੱਲ ਪਏ ਜੀ ਘਰ ਤੋਂ। ਤੇ ਅਸੀਂ ਤੁਰ ਪਏ ਸੀਗੇ ਘਰ ਤੋਂ ਲਾਈਕ 8 o'clock ਔਰ 9 o'clock, because ਉੱਥੇ ਬਹੁਤ ਹੀ ਜ਼ਿਆਦਾ ਭੀੜ ਹੋ ਜਾਂਦੀ ਹੈ, ਫਿਰ ਬਹੁਤ ਹੀ ਜ਼ਿਆਦਾ ਲੰਬੀ ਲੰਬੀ ਲਾਈਨਾਂ ਲੱਗਦੀਆਂ ਨੇ ਅਤੇ ਫਿਰ ਬਹੁਤ ਔਖਾ ਲੱਗਦਾ ਹੈ। ਜਿੰਨੀ ਲੇਟ ਆਪਾਂ ਜਾਂਦੇ, ਉਨੀ ਹੀ ਲੇਟ ਸਾਨੂੰ ਡਾਕਟਰ ਮਿਲਦੇ ਨੇ। ਕਈ ਵਾਰ ਤਾਂ ਜਦੋਂ ਆਪਣੀ ਵਾਰੀ ਆਉਂਦੀ ਆ, ਉਦੋਂ ਤੱਕ ਡਾਕਟਰ ਲੰਚ ਟਾਈਮ ਕਰਨ ਲੱਗ ਜਾਂਦੇ ਨੇ, ਫਿਰ ਹੋਰ ਵੀ ਜ਼ਿਆਦਾ ਖੱਜਲ ਖੁਆਰੀ ਹੁੰਦੀ ਹੈ ਅਤੇ ਸਾਰਾ ਸਾਰਾ ਦਿਨ ਐਵੇਂ ਲੰਘ ਜਾਂਦਾ ਹੈ।
ਅਤੇ ਬਾਬਾ ਜੀ ਦੀ ਕਿਰਪਾ ਨਾਲ ਚਲੋ ਸ਼ੁਕਰ ਹੈ, ਉਸ ਦਿਨ ਮੇਰੇ ਜਲਦੀ ਹੀ ਟੈਸਟ ਹੋ ਗਏ ਸੀਗੇ ਅਤੇ ਨਾਲੇ ਨਾ ਸਾਨੂੰ ਜ਼ਿਆਦਾ ਲੰਬੀਆਂ ਲਾਈਨਾਂ 'ਚ ਲੱਗਣਾ ਪਿਆ। ਅਤੇ ਲਓ ਜੀ, ਅਸੀਂ ਪਹੁੰਚ ਗਏ ਜੀ ਰਿਲਾਇੰਸ ਅਤੇ ਅਸੀਂ ਉੱਥੇ ਥੋੜ੍ਹਾ ਸਮਾਨ ਲਿੱਤਾ, ਫਰੂਟਸ ਲਿੱਤੇ, ਥੋੜ੍ਹਾ ਜਿਹਾ ਹੋਰ ਸਮਾਨ ਲਿੱਤਾ। ਅਤੇ ਜਿਵੇਂ ਕੱਲ੍ਹ ਸਵੇਰੇ ਅਸੀਂ ਮੱਥਾ ਟੇਕਣਾ ਸੀਗਾ ਮਾਤਾ ਸ਼ੀਤਲਾ ਦਾ, ਤਾਂ ਫਿਰ ਉਹਦੇ ਲਈ ਵੀ ਥੋੜ੍ਹਾ ਜਿਹਾ ਸਮਾਨ ਲਿੱਤਾ ਅਸੀਂ ਅਤੇ ਫਿਰ ਅਸੀਂ ਘਰ ਵੱਲ ਨੂੰ ਤੁਰ ਪਏ। ਅਤੇ ਮੌਸਮ ਬਹੁਤ ਵਧੀਆ ਸੀਗਾ, ਠੰਡਾ ਸੀਗਾ, ਜ਼ਿਆਦਾ ਗਰਮੀ ਵੀ ਨਹੀਂ ਸੀਗੀ। ਅਤੇ
ਤੇ ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਜੀ, ਆਪਣੀ ਰਾਤ ਹੋ ਗਈ ਹੈ ਜੀ। ਤੇ ਸਾਰਾ ਦਿਨ ਬਲੌਗ ਬਣਾਉਣ ਦਾ ਟਾਈਮ ਨਹੀਂ ਜੀ ਲੱਗਿਆ, ਕਿਉਂਕਿ ਆਪਾਂ ਬਿਜੀ ਸੀਗੇ। ਤੇ ਆਪਾਂ ਨੇ ਕੱਲ੍ਹ ਨੂੰ ਟੇਕਣਾ ਜੀ, ਸਵੇਰੇ ਮਿੱਠੀਆਂ ਰੋਟੀਆਂ ਦਾ ਮੱਥਾ ਟੇਕਣਾ ਹੈ ਜੀ। ਤੇ ਹੁਣ ਆਪਾਂ ਪੰਜ ਕੁ ਮਿੱਠੀਆਂ ਰੋਟੀਆਂ ਬਣਾ ਲਈਏ। ਤੁਹਾਡੇ ਵੀ ਟੇਕਿਆ ਜਾਂਦਾ ਹੋਊਗਾ ਜੀ ਇਹ ਮੱਥਾ, ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਜੀ, ਇਹ ਬੱਚਿਆਂ ਦਾ ਹੁੰਦਾ ਹੈ ਜੀ। ਤੇ ਸ਼ੀਤਲਾ ਮਾਤਾ ਦਾ ਮੱਥਾ ਹੈ ਜੀ, ਇਹ ਆਪਾਂ ਨੇ ਟੇਕਣਾ ਹੈ ਜੀ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਕਰਦੇ ਹਾਂ ਜੀ ਤਿਆਰ। ਤੇ ਸੌਰੀ, ਮੇਰੇ ਤੋਂ ਬਲੌਗ ਨਹੀਂ ਬਣਾਇਆ ਜਾਂਦਾ ਜੀ, ਥੋੜ੍ਹਾ ਜਿਹਾ ਮੈਂ ਇਕੱਲੀ ਹੁੰਦੀ ਹਾਂ, ਥੋੜ੍ਹੀ ਜਿਹੀ ਬੇਟੀ ਵੀ ਬਿਜੀ ਹੈ, ਇਸ ਕਰਕੇ ਸਾਰੇ ਜਣੇ ਇਸ ਚੀਜ਼ ਨੂੰ ਨੈਗੇਟਿਵ ਨਾ ਲਿਓ ਜੀ, ਕਿਉਂਕਿ ਜਿੰਨੀ ਮੈਨੂੰ ਆਪਣੇ ਉਹਨਾਂ ਦੀ ਲੋੜ ਹੈ ਜੀ, ਆਪਣੇ ਫੈਮਿਲੀ ਦੀ ਲੋੜ ਹੈ, ਉਨੀ ਮੈਨੂੰ ਤੁਹਾਡੀ ਵੀ ਜ਼ਰੂਰਤ ਹੈ ਜੀ। ਤੇ ਸਾਰੇ ਜਣੇ ਰਲ ਕੇ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਲਓ ਜੀ, ਫਿਰ ਮੈਂ ਹੁਣ ਰੋਟੀ ਬਣਾ ਲਵਾਂ। ਤੇ ਫਿਰ ਹੁਣ ਆਪਾਂ ਨੇ ਫੁਲਕੇ ਰੋਟੀ ਜਿਹੜੀ ਮਿੱਠੀਆਂ ਰੋਟੀਆਂ ਹੈ ਬਣਾ ਕੇ ਆਪਾਂ ਨੇ ਸੋ ਜਾਣਾ ਹੈ ਜੀ। ਸਵੇਰ ਦਾ ਵਲੌਗ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ, ਸਾਰਾ ਦਿਨ ਆਪਾਂ ਨੇ ਕੀ ਕੀ ਕੀਤਾ। ਤੇ 2 ਦਿਨ ਦਾ ਵਲੌਗ ਹੋ ਜਾਊਗਾ ਜੀ ਆਪਣਾ, ਤੇ ਸਾਰੇ ਜਣੇ ਪਲੀਜ਼ ਦੇਖਿਓ ਜ਼ਰੂਰ ਜੀ। ਤੇ ਲਓ ਜੀ, ਹੁਣ ਆਪਾਂ ਮੱਥਾ ਟੇਕ ਲਈਏ, ਸੌਰੀ, ਬਣਾ ਲਈਏ ਆਪਾਂ ਸਮਾਨ। ਕੱਲ੍ਹ ਨੂੰ ਚੱਲਾਂਗੇ ਸਵੇਰੇ ਸਾਝਰੇ, ਆਪਾਂ ਨੇ 4, 4:30 ਵਜੇ ਮੱਥਾ ਟੇਕਣ ਜਾਣਾ ਹੈ ਜੀ। ਤੇ ਸਾਰੇ ਜਣੇ ਜਿਨ੍ਹਾਂ ਜਿਨ੍ਹਾਂ ਨੇ ਟੇਕਿਆ, ਤੇ ਮੇਰੇ ਨਾਲ ਫਿਰ ਕੰਟੀਨਿਊ ਬਣੇ ਰਹੋ ਜੀ। ਤੇ ਲਓ ਜੀ, ਥੋੜ੍ਹੀ ਦੇਰ ਰੈਸਟ ਕਰਾਉਂਦੇ ਆ ਤੇ ਫਿਰ ਆਪਾਂ ਬਣਾਉਂਦੇ ਆ। ਤੇ ਲਓ ਜੀ, ਆਪਾਂ ਨੇ ਪਕਾਤੀ ਹੈ ਜੀ ਰੋਟੀਆਂ ਮਿੱਠੀਆਂ, ਤੇ ਇੱਧਰ ਆਪਾਂ ਨੇ ਚਨੇ ਵੀ ਭਿਉਂ ਤੇ ਇਸ ਡੋਲੂ ਦੇ ਵਿੱਚ। ਫਿਰ ਮਿਲਦੇ ਹਾਂ ਜੀ ਫਿਰ ਸਵੇਰੇ ਹੀ ਜੀ, ਤਦ ਤੱਕ ਲਈ ਆਪਾਂ ਵੇਟ ਕਰਿਓ।
ਅਤੇ ਲਓ ਜੀ, ਅਸੀਂ ਘਰ ਤੋਂ ਤੁਰ ਪਏ। ਅਤੇ ਇਹ ਮਾਤਾ ਦਾ ਮੰਦਿਰ ਜਿੱਥੇ ਅਸੀਂ ਪਹਿਲਾਂ ਰਹਿੰਦੇ ਹੁੰਦੇ ਸੀਗੇ ਕਾਲਜ ਵਿੱਚ, ਉਹਦੇ ਨਾਲ ਹੀ ਪਿੰਡ ਪੈਂਦਾ ਸੀ, ਪਿੰਡ ਪੈਂਦਾ ਹੈ ਅਤੇ ਉੱਥੇ ਹੀ ਅਸੀਂ ਸ਼ੁਰੂ ਤੋਂ ਮੱਥਾ ਟੇਕਦੇ ਆਏ ਹਾਂ ਅਤੇ ਅਸੀਂ ਉੱਥੇ ਹੀ ਟੇਕਦੇ ਹਾਂ। ਅਤੇ ਇਸ ਵਾਰ ਵੀ ਅਸੀਂ ਉੱਥੇ ਹੀ ਗਏ। ਐਵੇਂ ਤਾਂ ਵੈਸੇ ਖਰੜ ਵਿੱਚ ਬਹੁਤ ਹੀ ਸਾਰੇ ਮੰਦਿਰ ਨੇ ਮਾਤਾ ਦੇ, ਇਸ ਵਾਲੀ ਮਾਤਾ ਦੇ, ਅਤੇ ਬਟ ਨਹੀਂ, ਅਸੀਂ ਉਰੇ ਹੀ ਮੱਥਾ ਟੇਕਦੇ ਹਾਂ because ਅਸੀਂ ਜਦੋਂ ਦੇ ਇੱਥੇ ਆਏ ਹਾਂ, ਅਸੀਂ ਇੱਥੇ ਹੀ ਮੱਥਾ ਟੇਕਿਆ। ਅਤੇ ਲਓ ਜੀ, ਇੱਧਰ ਵੀਰ ਜੀ ਨੂੰ ਅਸੀਂ ਲਾ ਲਈ ਸੀਗੀ ਵੀਡੀਓ ਕਾਲ ਅਤੇ ਫਿਰ ਉਹਨਾਂ ਨੂੰ ਵੀ ਮੱਥਾ ਟਿਕਾਇਆ ਅਤੇ ਫਿਰ ਮੰਮਾ ਨੇ ਸਾਰਾ ਮਾਤਾ ਦਾ ਮੱਥਾ ਟੇਕਿਆ। ਅਤੇ ਮਾਤਾ ਜੀ ਨੂੰ ਰੋਟੀਆਂ, ਮਿੱਠੀਆਂ ਰੋਟੀਆਂ, ਨੂਣ, ਹਲਦੀ, ਲਾਲ ਮਿਰਚ ਸੁੱਕੀਆਂ ਇਹਨਾਂ ਦਾ ਭੋਗ ਲੱਗਦਾ ਹੈ ਜੀ ਅਤੇ ਦਾਲ ਦਾ ਵੀ ਲੱਗਦਾ ਹੈ। ਕਈ ਲੋਕ ਦਾਲ ਵੀ ਰੱਖਦੇ ਨੇ ਅਤੇ ਹਰ ਇੱਕ ਰੀਜਨ ਦੀ ਆਪਣੀ ਆਪਣੀ ਚੀਜ਼ਾਂ ਨੇ। ਅਤੇ ਇੱਧਰ ਮੰਮਾ ਨੇ ਛੋਲੇ ਵੀ ਰੱਖੇ ਭਿਓਂਏ ਹੋਏ, ਜਿਵੇਂ ਆਪਾਂ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਹਾਂ, ਅਤੇ ਉਹ ਵਾਲੇ ਛੋਲੇ ਸੀਗੇ। ਅਤੇ ਫਿਰ ਅਸੀਂ ਟੇਕਿਆ ਮੱਥਾ ਮਾਤਾ ਜੀ ਦੇ ਲਈ, ਮਾਤਾ ਜੀ ਦੇ ਲਈ ਬਲੈਸਿੰਗ, ਅਤੇ ਵੀਰ ਜੀ ਨੂੰ ਵੀ ਮੱਥਾ ਟਿਕਾਇਆ ਅਤੇ ਫਿਰ ਉਸ ਤੋਂ ਬਾਅਦ ਅਸੀਂ ਘਰ ਨੂੰ ਚੱਲ ਪਏ। ਅਤੇ ਰਾਸਤੇ ਵਿੱਚ ਸਾਨੂੰ ਬਹੁਤ ਔਖਾ ਹੋਇਆ because ਰਸਤਾ ਇੰਨਾ ਟੁੱਟਿਆ ਪਿਆ ਸੀਗਾ। ਫਿਰ ਸਾਨੂੰ ਸਮਝ ਹੀ ਨਹੀਂ ਆ ਰਿਹਾ ਸੀਗਾ ਫਿਰ ਅਸੀਂ ਕਿੱਧਰ ਨੂੰ ਜਾਈਏ। ਫਿਰ ਅਸੀਂ ਇੱਕ ਅੰਕਲ ਨੇ ਸਾਨੂੰ ਦੱਸਿਆ ਵੀ ਇਹ ਇੱਧਰ ਨੂੰ ਜਾਓ, ਅਤੇ ਬਹੁਤ ਹੀ ਔਖੇ ਅਸੀਂ ਨਿਕਲੇ ਉਹ ਰਾਸਤੇ 'ਚੋਂ, because ਉਹਨਾਂ ਨੇ ਇੱਧਰ ਕੀ ਕਰਦੇ ਆ, ਪੱਟ ਕੇ ਰੱਖ ਦਿੰਦੇ ਨੇ ਅਤੇ ਠੀਕ ਕਰਦਾ ਨਹੀਂ ਕੋਈ ਵੀ, ਅਤੇ ਲੋਕਾਂ ਨੂੰ ਔਖਾ ਹੁੰਦਾ ਹੈ। ਇੰਨੀ ਦੂਰ ਜਾਣਾ ਪਿਆ, ਜਿਹੜਾ ਸਿਰਫ 5 ਮਿੰਟ ਦਾ ਰਸਤਾ ਸੀਗਾ ਉਹ ਸਾਨੂੰ 15-16 ਮਿੰਟ ਲੱਗ ਗਏ ਹੋਣੇ ਉਹਨੂੰ ਪਾਰ ਕਰਨੇ ਨੂੰ, ਅਤੇ ਅਸੀਂ ਬਹੁਤ ਔਖੇ ਆਏ। ਅਤੇ ਲਓ ਜੀ, ਇਹ ਆ ਗਏ ਜੀ ਅਸੀਂ ਮੇਨ ਸੜਕ 'ਤੇ, ਅਤੇ ਫਿਰ ਅਸੀਂ ਆ ਗਏ ਆਪਣੇ ਘਰ। ਫਿਰ ਅਸੀਂ ਕੀਤੀ ਥੋੜ੍ਹੀ ਜਿਹੀ ਰੈਸਟ। ਅਤੇ ਤੁਸੀਂ ਕਿਵੇਂ ਦਾ ਟੇਕਿਆ, ਤੁਹਾਡਾ ਮੱਥਾ ਕਿਵੇਂ ਦਾ ਟੇਕਿਆ ਗਿਆ, ਸਾਨੂੰ ਜ਼ਰੂਰ ਕਮੈਂਟ ਬਾਕਸ ਵਿੱਚ ਜਾ ਕੇ ਦੱਸਿਓ। Thanks for watching.